ਸਾਡੇ ਸਿਰੋਂ ਸਾਨੂੰ ਹੀ ਗਾਲਾਂ ਕੱਢਣੀਆਂ, ਸਾਡੇ ਤੋਂ ਵਿਊ ਖੱਟਣੇ, ਸਾਡੇ ਤੋਂ ਪੈਸੇ ਖਾਣੇ, ਸਾਡੇ ਤੋਂ ਘਰ ਚਲਾਉਣਾ, ਸਾਨੂੰ ਹੀ ਗਲਤ ਕਹਿਣਾ। ਬਾਕੀ ਗੱਲ ਇਦਾਂ, ਜਿਹੜੀਆਂ ਕੁੜੀਆਂ ਰੋਸਟ ਕਰਦੀਆਂ, ਮੈਂ ਕਹਿੰਦਾ ਵੀ ਇਹਨਾਂ ਨੂੰ ਭੋਰਾ ਨਹੀਂ ਮਤਲਬ ਅਕਲ ਹੈਗੀ, ਘਰਦਿਆਂ ਨੇ ਭੋਰਾ ਅਕਲ ਨਹੀਂ ਦਿੱਤੀ, ਤੁਸੀਂ ਬੋਲਦੇ ਕੀ ਪਏ ਆ? ਅੱਗੇ ਵੀ ਕੁੜੀ ਆ ਜਿਹਨੂੰ ਤੁਸੀਂ ਬੋਲਦੇ, ਅੱਗੇ ਮੇਰੀ ਮੰਮੀ ਨੂੰ ਇੰਨਾ ਗਲਤ ਬੋਲਦੀਆਂ ਇਹ। ਮੈਂ ਕਹਿੰਦਾ ਇੱਕ ਰੋਸਟਰ ਆ, ਇਹਨਾਂ ਨੇ ਮੂੰਹ, ਇੱਕ ਤਾਂ ਚਲੋ ਰੋਸਟਰ ਉਹ ਤਾਂ ਕਾਹਦੇ ਆ ਜਿਹਨਾਂ ਨੇ ਮੂੰਹ ਨਹੀਂ ਦਿਖਾਉਣਾ, ਇੱਕ ਇਹਨਾਂ ਨੇ ਆਪਣੀ ਆਵਾਜ਼ ਚੇਂਜ ਕਰ ਲੈਣੀ ਆ, ਇੱਕ ਆਵਾਜ਼ ਚੇਂਜ ਕਰਕੇ ਇਹਨਾਂ ਨੇ ਪਤਾ ਨਹੀਂ ਤਿੱਖੀ ਜਿਹੀ ਆਵਾਜ਼ ਲਾ ਦਿੰਦੇ ਪਿੱਛੇ, ਮੂਹਰੇ ਗੁੱਡਾ ਜਿਹਾ ਲਾ ਦੇਣਾ ਆ, ਬੋਲੀ ਜਾਣਾ, ਕਿਉਂਕਿ ਸ਼ਕਲ ਦਿਖਾਉਣੀ ਨਹੀਂ, ਪਤਾ ਆ ਵੀ ਜੁੱਤੀਆਂ ਪੈਣੀਆਂ ਆ, ਸ਼ਕਲ ਕੀ ਦਿਖਾਉਣੀ। ਤੇ ਦੂਜੀ ਗੱਲ ਇਹ ਆ, ਇੱਕ ਮੰਮੀ ਮੇਰੀ ਨੂੰ ਇੰਨਾ ਗਲਤ ਬੋਲਦੇ ਆ, ਇਹਨਾਂ ਨੂੰ ਇਹ ਨਹੀਂ ਪਤਾ ਸਾਡੇ ਘਰੇ ਵੀ ਮਾਂ ਆ, ਸਾਡੇ ਘਰੇ ਵੀ ਭੈਣ ਆ, ਆਪਾਂ ਕਿਸੇ ਦੀ ਧੀ ਭੈਣ ਨੂੰ ਗਲਤ ਬੋਲਦੇ ਆ, ਸਾਡੇ ਘਰੇ ਵੀ ਹੈਗੀਆਂ।
ਕੇ ਬੁਲਾਉਂਦੇ ਆ।
ਹਾਂ, ਪ੍ਰੋਪਰ ਨਾਂ ਲੈ ਕੇ ਬੋਲਦੇ ਆ, ਮੰਮੀ ਮੇਰੀ ਨੂੰ ਕਹਿੰਦੇ ਆ ਸਾਡੀ ਕਿਰਨ ਬਾਲਾ ਕਿੱਥੇ ਆ, ਹਨਾ? ਦੱਸੋ ਤੁਹਾਨੂੰ ਹਾਂ, ਬਾਲਾ ਜੀ ਕਿੱਥੇ?
ਬਾਲਾ ਜੀ ਕਿੱਥੇ ਆ?
ਦੱਸੋ ਵੀ ਇਹਨਾਂ ਨੂੰ ਭੋਰਾ ਨਹੀਂ, ਮੈਂ ਕਹਿੰਦਾ ਵੀ ਅਕਲ ਹੈਗੀ ਤੁਸੀਂ। ਮੈਂ ਤਾਂ ਇਹੀ ਗੱਲ ਕਹੂੰਗਾ, ਇਹਨਾਂ ਦੇ ਘਰਦਿਆਂ ਦੀ ਗਲਤੀ ਆ ਜਿਹੜਾ ਇਹਨਾਂ ਨੇ ਇਹਨਾਂ ਨੂੰ ਸੰਸਕਾਰ ਨਹੀਂ ਦਿੱਤਾ ਚੱਜ ਦਾ, ਜਾਂ ਬੋਲਬਾਣੀ ਇਹਨਾਂ ਦੀ ਇਦਾਂ ਦੀ ਆ।